ਜਿਹੜੀ ਆਹ ਗੱਲ ਆ ਵੀ ਸ਼ਕਲਾਂ ਜਾਂਦੀਆਂ ਤੇ ਨਸਲਾਂ ਨਹੀਂ ਜਾਂਦੀਆਂ। ਅੱਛਾ, ਇਹਦੀ ਕੋਈ ਆਹ ਜਿਵੇਂ ਇਹਦਾ ਬਹੁਤ ਚਮਕਦਾ।
ਹਾਂਜੀ। ਇਹ ਇੱਕ ਇਹਨਾਂ ਦੇ ਨਾਲ ਦੇਖੋ, ਇਹਦੇ ਚ ਕਾਲਾ ਖੰਭ ਲਾਜ਼ਮੀ ਹੁੰਦਾ।
ਹਾਂਜੀ।
ਹੈਗਾ ਨਾ ਮਾੜੇ ਮਾੜੇ ਕਾਲੇ?
ਕਾਲੇ?
ਹਾਂ, ਦੇਖੋ।
ਹਾਂਜੀ, ਹੈਗੇ ਆ।
ਹਾਂ, ਇਹਨਾਂ ਚ ਕਾਲੇ, ਇਹ ਜਮੀਤੇ ਨਿਹੰਗ ਵਾਲੇ ਕਬੂਤਰ ਨੇ।
ਕਿਹਦੇ ਜੀ?
ਜਮੀਤੇ ਨਿਹੰਗ ਵਾਲੇ, ਸੁੱਖਣਵਾਲ ਦਾ ਆਇਆ ਜਮੀਤਾ ਨਿਹੰਗ।
ਸੁੱਖਣਵਾਲ ਦਾ ਜੀ ਨਿਹੰਗ।
ਹਾਂ, ਜੋ ਗਾਣਾ ਵੀ ਆਇਆ ਸੀਗਾ, ਸੁੱਖਣਵਾਲ ਤੋਂ ਖੇਡ ਚੱਲੀ ਜਦ ਲੋਆਂ ਚੱਲਦੀਆਂ, ਵਧੀਆ ਖਿਡਾਰੀ ਸੁੱਖਣਵਾਲ ਦੇ ਪੁਰਾਣੇ ਸਾਰੇ।
ਅੱਖਾਂ ਇਹਦੀਆਂ?
ਇਹਦੀਆਂ ਅੱਖਾਂ ਖੱਟੀਆਂ ਨੇ।
ਖੱਟੀਆਂ, ਬਹੁਤ ਗਹਿਰੀਆਂ ਅੱਖਾਂ ਨੇ।
ਇਹਨਾਂ ਕਬੂਤਰਾਂ ਦਾ ਮੈਨੂੰ ਭੇਤ ਨਹੀਂ ਸੀਗਾ, ਹੁਣ ਉਸਤਾਦ ਦੇ ਉਡਾਏ ਸੀਗੇ।
ਅੱਛਾ।
ਸਰਦਾਰ ਮੋਹਨ ਸਿੰਘ ਦੇ ਘਰੇ।
ਹਾਂਜੀ।
ਇਹ ਮੈਨੂੰ ਜਦੋਂ ਉਹਨਾਂ ਨੂੰ ਕਬੂਤਰ ਦਿਖਾਏ, ਕਹਿੰਦੇ ਯਾਰ ਇਹ ਕਬੂਤਰ ਤੇ ਆਹ ਖੇਡ ਤੇ ਉੱਡਣ ਵਾਲੇ ਕਬੂਤਰ।
ਵੀ ਗਰਮੀ 'ਚ।
ਮੈਂ ਹਾਂ ਵੀ ਐਂ ਉੱਡਣਗੇ ਵੀ ਦੂਸਰਾ ਐਂ, ਸਾਰਾ ਕੁਝ ਉਹਨਾਂ ਨੇ ਦੱਸਿਆ ਮੈਨੂੰ।
ਅੱਛਾ।
ਇਹ ਕਬੂਤਰ ਘਰੇ 11 ਵਜੇ ਤੱਕ ਉੱਡਦਾ ਸੀਗਾ ਜੀ, ਲਾਓ ਹਿਸਾਬ ਤੁਸੀਂ।
ਜਿਹੜਾ ਟਰੈਕਟਰ ਜਿੱਤਿਆ 11 ਵਜੇ ਤੱਕ।
11 ਵਜੇ ਤੱਕ ਉੱਡਦਾ ਸੀਗਾ, ਕਲਸੀਆਂ ਉੱਡਦਾ ਸੀਗਾ ਇਹ। ਇੱਥੋਂ ਮੈਂ ਆਪਦੇ ਕਬੂਤਰ ਨਾਲ ਲੈ ਗਿਆ ਸੀ।
ਅੱਛਾ।
ਬਈ ਕਹਿੰਦੇ ਵੀ ਪਿੰਡ ਬਾਹਲਾ ਛੋਟਾ ਵਾਰਾ ਏ, ਉੱਥੇ ਕਬੂਤਰ ਖੜਦੇ ਨਹੀਂ, ਨਾ ਉੱਥੇ ਗੁਰੂ ਘਰੇ ਗੁੰਮ ਦਾ, ਨਾ ਟੈਂਕੀ ਆ, ਬਾਹਲੇ ਥੋੜੇ ਜਿਹੇ ਘਰ ਨੇ।
ਅੱਛਾ।
ਮੈਂ ਕਿਹਾ ਵੀ ਕੱਢੋ ਕਬੂਤਰ ਸਾਰੇ। ਮੈਂ ਮੰਜਾ ਡਾਹ ਕੇ ਪੈ ਗਿਆ ਤੇ ਇਹਨਾਂ ਨੇ ਜੱਗੀ ਵੀ ਇੱਥੇ ਸੀ, ਛੱਡੇ ਕਬੂਤਰ ਸਾਰੇ ਅਸੀਂ।
ਹਾਂ।
ਜੱਗੀ ਛੱਡੇ। ਜਦੋਂ ਕਬੂਤਰ ਛੱਡ ਤੇ, ਇਹ ਕਬੂਤਰ ਜਿੱਦਾਂ ਕਬੂਤਰ ਸਾਰੇ ਡਾਰ ਉੱਤੇ ਚੜ੍ਹ ਜੇ, ਇਹ ਇਕੱਲਾ ਹੀ ਥੱਲੇ ਆ ਜਾਵੇ।
ਅੱਛਾ।
ਜੇ ਸਾਰੇ ਕਬੂਤਰ ਥੱਲੇ ਆ ਜਾਣ, ਇਹ ਇਕੱਲਾ ਹੀ ਉੱਤੇ ਚੱਲ ਜਾਵੇ।
ਕਿੰਨੇ ਕਬੂਤਰ ਛੁੱਟੇ ਸੀ?
ਘਰੇ ਜਿਹੜੇ ਉਡਾਉਂਦੇ ਸੀ ਜਿੰਨੇ ਸੀ।
ਅੱਛਾ, ਘਰੇ ਅੱਛਾ ਜੀ।
ਜਿੱਦਾਂ ਸਿਲੈਕਟ ਕੀਤਾ ਸੀ ਗੇੜਿਆਂ ਤੋਂ। ਮੈਂ ਯਾਰ ਆਹ ਕਬੂਤਰ ਬਾਈ ਛੱਡਾਂਗੇ।
ਹਾਂ।
ਤੇ ਗੁਰਵੇਲ ਕਹਿੰਦਾ ਬਾਈ ਇਹ ਤਾਂ ਉੱਡਦੇ ਹੀ 11 ਵਜੇ ਤੱਕ।
ਹਾਂ।
ਮੈਂ ਕਿਹਾ ਨਸਲ ਆ, ਕੋਈ ਚੱਕਰ ਨਹੀਂ ਆ। ਅਸੀਂ ਦੋ ਕਬੂਤਰ ਛੱਡੇ, ਇੱਕ ਕਬੂਤਰ ਛੱਡਿਆ ਸੀ ਬਾਹਲਾ ਚੰਗਾ।
ਅੱਛਾ।
ਸ਼ਾਖ। ਜਿਹੜੇ ਸ਼ਾਖ ਨੇ, ਮੈਂ ਤੁਹਾਨੂੰ ਗੱਲ ਕਰਦਾ ਹਾਂ।
ਅੱਛਾ ਜੀ।
ਜਦੋਂ ਮੈਂ ਚੱਲਿਆ ਜੀ ਕਲਸੀਆਂ ਤੋਂ ਨਾ, ਮੀਂਹ ਪੈਣ ਲੱਗ ਗਿਆ ਬਹੁਤ। ਐਂ ਵਾਈਪਰ ਦੇ ਲੋ ਸਕਾਰਪੀਓ ਗੱਡੀ 'ਚ ਆਪਣੇ ਕੋਲ ਪਾਣੀ ਸਾਫ਼ ਨਹੀਂ ਸੀ ਕਰਦੇ ਸ਼ੀਸ਼ਿਆਂ ਤੋਂ।
ਇੰਨਾ ਮੀਂਹ ਸੀ?
ਇੰਨਾ ਮੀਂਹ ਸੀ।
ਅੱਛਾ ਜੀ।
ਮੈਂ ਬਾਈ ਨਾਲ ਗੱਲ ਕਰਦਾ ਜਾਂਦਾ ਸੀ, ਫੋਨ ਲੱਗਿਆ ਸੀਗਾ। ਮੈਂ ਕਿਹਾ ਬਾਈ ਐਂ ਕਰਕੇ ਵੀ ਕਿੱਥੇ ਕੁ ਛੱਡਾਂ, ਕਿੰਨੀ ਉੱਡੂ ਬਾਜੀ?
ਹਾਂਜੀ।
ਇਹਨਾਂ ਨੇ ਕਦੇ ਨਹੀਂ ਕੁਛ ਲੁਕੋਇਆ।
ਹਾਂ।
ਜਿਵੇਂ ਇਹਨੇ ਕਿਹਾ ਆਪਾਂ ਉਵੇਂ ਹੀ ਛੱਡੇ।
ਹਾਂ।
ਜਦੋਂ ਮੈਂ ਨੇੜੇ ਗਿਆ ਨਾ, ਪਹਿਲੇ ਦਿਨ ਦੀ ਗੱਲ ਦੱਸਦਾ ਤੁਹਾਨੂੰ।
ਹਾਂ।
ਮੀਂਹ ਜਦੋਂ ਬਾਹਲਾ ਸੀ, ਮੇਰਾ ਮਨ ਡੋਲ ਗਿਆ। ਮੈਂ ਕਿਹਾ ਵੀ ਕਬੂਤਰ ਕਿਤੇ ਭੁੱਖਾ ਨਾ ਬਹਿ ਜੇ।
ਅੱਛਾ।
ਵੀ ਬਾਜੀ ਲੰਮੀ ਉੱਡੂ, 200 ਉੱਡੂਗੀ, ਵੀ ਜੇ ਥੋੜੇ ਬਦਾਮ ਵਾਲਾ ਭੁੱਖਾ ਵੀ ਬਹਿ ਸਕਦਾ ਵਾ, ਵੀ ਜੇ ਅੱਜ ਖਰਕੇ ਆ ਗਿਆ, ਕੱਲ੍ਹ ਨੂੰ ਨਹੀਂ ਉੱਡਦਾ ਫਿਰ। ਮੈਂ ਬਦਾਮ ਦੇ ਤੇ ਪੰਜ ਪੰਜ ਉਹਨਾਂ ਨੂੰ ਰਸਤੇ 'ਚ।
ਗਰਮੀ ਦਾ ਟਾਈਮ ਸੀ?
ਗਰਮੀ ਦਾ ਟਾਈਮ ਸੀ, ਉੱਤੇ ਮੀਂਹ ਪੈਣ ਲੱਗ ਗਿਆ ਨਾ, ਮੈਂ ਕਿਹਾ ਦਿਨ ਦਿਨ ਠਰ ਜਾਣਾ ਵਾ।
ਅੱਛਾ।
ਗਰਮੀ ਤੇ ਸੀਗੀ, ਗਰਮੀ ਬਾਜੀ ਸੀਗੀ ਮਈ ਦੀ।
ਅੱਛਾ।
31 ਮਈ ਦੀ। ਮੈਂ ਕਿਹਾ ਕਬੂਤਰ ਨੇ ਤਾਂ ਮੀਂਹ ਪੈਂਦਾ ਪਿਆ, ਵੱਧ ਉੱਡਣਗੇ।
ਹਾਂ।
ਉੱਥੇ ਜਾ ਕੇ ਦਿਨ ਲੱਗ ਗਿਆ।
ਦਿਨ ਲੱਗ ਗਿਆ।
ਤੇ ਕਬੂਤਰਾਂ ਨੇ ਡਾੜ ਹੀ ਪੈ ਗਿਆ। ਤੁਸੀਂ ਐਂ ਮੰਨ ਲਓ ਵੀ ਮਸਾਂ ਟਾਈਮ ਕੀਤਾ ਸੀ ਇਹ ਦਾ ਉਹਨੇ। ਇੱਕ ਮੇਰਾ 5 ਵੱਜ ਕੇ
ਕਈਆਂ ਨੇ ਕਹਿਣਾ ਵੀ ਪੰਜ ਬਦਾਮ ਦੇ ਕੇ ਬਿੱਕਰ ਬਾਈ ਗੱਲ ਮਈ ਦੀ ਗਲਤ ਕਹਿੰਦਾ।
ਨਹੀਂ, ਹੋਰਾਂ ਨੇ ਵੀ ਦਿੱਤੇ ਆ, ਮੇਰੇ ਤੋਂ ਹੀ ਲੈ ਕੇ ਦਿੱਤੇ ਨੇ।
ਅੱਛਾ।
ਸੱਪੜਾਂ 'ਚ ਬਹਿ ਕੇ ਵੀ ਹਰੇ ਨੇ ਉੱਤੇ, ਆਪਾਂ ਕਿਸੇ ਦਾ ਨਾਂ ਲੈ ਕੇ ਮਤਲਬ ਹੇਠ।
ਚਲੋ ਹਾਂ, ਬਈ ਉਹ ਉਵੇਂ।
ਤਾਈਓ ਜਿੱਤ ਹਾਰ ਹੋ ਗਈ। ਪਹਿਲੇ ਦਿਨ ਬਹੁਤ ਕਬੂਤਰ ਇਸੇ ਕਰਕੇ ਹੀ ਹਾਰ ਗਏ, ਨਹੀਂ ਕਬੂਤਰ ਹੋਰ ਉੱਡ ਜਾਂਦੇ ਉੱਥੇ।
96 ਕਬੂਤਰ ਸੀਗੇ।
ਅੱਛਾ ਜੀ।
96 ਦੇ। ਜਦੋਂ ਵੀ ਕਬੂਤਰ ਮੈਂ ਦਿੱਤੇ, ਫਿਰ ਦਿਮਾਗ ਨੇ ਨਹੀਂ ਕੰਮ ਕੀਤਾ ਵੀ ਇੱਕ ਨੂੰ ਦੇ ਦੇ, ਮੈਂ ਦੋਨਾਂ ਨੂੰ ਦੇ ਦਿੱਤੇ।
ਅੱਛਾ।
ਜਿਹੜਾ ਮੇਰਾ ਸਟਾਰ ਕਬੂਤਰ ਬਾਜੀ ਜਿੱਤਣ ਵਾਸਤੇ ਮੈਂ ਲੈ ਕੇ ਗਿਆ ਸੀਗਾ, ਉਹ ਮੇਰਾ 5 ਵੱਜ ਕੇ 58 ਮਿੰਟ ਤੇ ਬਹਿ ਗਿਆ ਜੀ।
ਅੱਛਾ।
ਰਾਏਕੋਟ ਦੇ ਮੁੰਡੇ ਸੀ ਜੱਸੀ ਮੇਰੇ ਨਾਲ।
ਹਾਂ ਜੀ।
ਜੱਸੀ ਕਹਿੰਦਾ ਬਾਈ ਤੇਰਾ ਰੱਤਾ ਉੱਡੂਗਾ। ਇਹ ਲੰਮਾ ਚਲਾ ਗਿਆ, ਮੁੜਦੇ ਨੂੰ ਢਾਂਗੀਆਂ ਲੱਗੀਆਂ, 6 ਵੱਜ ਗਏ। ਤੇ ਕਬੂਤਰ ਹੀ ਢਾਂਗੀ ਤੇ ਬਹਾ ਲਿਆ। ਹੁਣ ਮੈਨੂੰ ਤਾਂ ਪਤਾ ਸੀਗਾ ਵੀ ਕੀ ਕੀ ਕਰਨ ਬਹਿੰਦਾ ਇਹ।
ਪਹਿਲੇ ਦਿਨ ਥੱਲੇ ਉੱਡਿਆ ਜੀ, ਫਿਰ ਦੂਏ ਦਿਨ ਸਰਦਾਰ ਰੱਬ ਨੂੰ ਹੀ ਪੌੜੀਆਂ ਲਾਈ ਗਿਆ, ਸਾਰਾ ਦਿਨ ਥੱਲਾ ਹੀ ਦੇਖਿਆ ਕਬੂਤਰ ਨੇ। 5:30 ਵਜੇ ਬਾਜੀ ਜਿੱਤ ਕੇ ਘੰਟਾ ਉੱਡ ਕੇ ਛਤਰੀ ਤੇ ਬੈਠਾ।
ਟਰੈਕਟਰ ਜਿੱਤਿਆ?
ਟਰੈਕਟਰ ਜਿੱਤਿਆ।
ਕਿਹਦੇ ਨਾਲ ਮੁਕਾਬਲਾ ਚੱਲ ਗਿਆ ਸੀਗਾ?
ਤਿੰਨ ਕਬੂਤਰ ਉੱਡੇ ਸੀ ਜੀ।
ਹਾਂਜੀ।
ਭੂਰੀ ਮਾਹੂਆਣਾ।
ਭੂਰੀ।
ਮੁਕਾਬਲੇ ਸੀ ਤਿੰਨ, ਤਿੰਨਾਂ ਨੂੰ ਇਨਾਮ ਸੀਗੇ।
ਭੂਰੀ ਮਹੂਆਣਾ।
ਭੂਰੀ ਮਾਹੂਆਣਾ ਬਾਈ ਜਸਵੀਰ ਦੇ ਨਾਲ ਉਡਾਉਂਦਾ ਸੀ ਕਬੂਤਰ, ਜਸਵੀਰ ਬਾਦਲ ਦੇ ਨਾਲ ਛੱਡਿਆ ਸੀ ਕਬੂਤਰ ਉਹਦੇ ਨੇ।
ਅੱਛਾ ਜੀ।
ਉਹ ਤੀਜਾ ਰਿਹਾ। ਹਾਂ। ਤੇ ਕਰਨ ਰਾਏ।
ਕਿੱਥੇ ਦਾ ਜੀ?
ਕਰਨ ਰਾਏ ਪਿੰਡ ਦੇ ਨਾਂ ਤੇ ਕਬੂਤਰ ਸੀ, ਜਿਹੜੇ ਪਿੰਡ ਬਾਜੀ ਉੱਡਦੀ ਸੀ। ਹਾਂ। ਅਟਾਰੀ ਵਾਲੇ ਗਿੰਨੀ ਉਹਨਾਂ ਦਾ ਸੀ ਉਹ, ਗਿੰਨੀ।
ਕਿੱਥੇ ਦਾ?
ਗਿੰਨੀ ਅਟਾਰੀ ਦਾ।
ਇਹ ਕਿੱਥੇ ਕਾ ਜੀ?
ਉੱਥੇ ਅਟਾਰੀ ਬਾਰਡਰ।
ਅਟਾਰੀ ਬਾਰਡਰ ਤੇ ਹੀ, ਗਿੰਨੀ ਮੁੰਡੇ ਹੋਣੀ ਆ।
ਹਾਂ, ਉਹ ਥੱਲੇ ਦੂਜੇ ਨੰਬਰ ਤੇ ਉਹ ਬੈਠਾ ਉਹਨਾਂ ਦੇ।
ਅੱਛਾ।
ਤੇ ਆਪਣਾ 1 ਘੰਟਾ ਵੱਧ ਉੱਡਿਆ ਸਾਰੀ ਬਾਜੀ ਨਾਲ। ਉੱਥੇ ਇਕੱਠ ਹੋਇਆ, ਲੋਕ ਕਹਿਣ ਨੂੰ ਟਰੈਕਟਰ ਲੈ ਲਾ, ਨਹੀਂ ਕਿ ਅਗਲਾ ਕਬੂਤਰ ਦੀ ਕੇਅਰ ਨਹੀਂ ਕਰਦਾ, ਭੱਜ ਕੇ ਨਾਮ ਤੇ ਜਾ ਕੇ ਬਹਿ ਜਾਂਦਾ। ਹਾਂ। ਉਹ ਹਾਕਾਂ ਮਾਰਨ, ਮੈਨੂੰ ਕਬੂਤਰ ਦੀ ਪਈ, ਮੈਂ ਕਬੂਤਰ ਵਾਲਾ ਟਰੈਕਟਰ ਕਿੱਥੇ ਜਾਂਦਾ, ਜਾਣ ਲੱਗੇ ਲੈ ਜਾਂਗੇ।
ਆ ਇਹ ਤਾਂ ਜਾਣ ਲੱਗੇ ਰਹਿਣਾ। ਹਾਂ। ਫਿਰ ਬਿਠਾਇਆ ਕਬੂਤਰ?
ਛਤਰੀ ਤੇ ਬੈਠਾ ਉੱਥੇ ਕਬੂਤਰ ਸਾਰਿਆਂ ਦੇ ਸਾਹਮਣੇ।
ਸਾਹਮਣੇ?
ਐਨ ਜਮਾਂ।
ਯਾਨੀ ਇੰਨਾ ਜ਼ਿਆਦਾ ਇਹ।
ਚਲੋ 11 ਵਜੇ ਵਾਲੇ ਦੋ ਦਿਨ ਸਪਾਈ ਜੀ।
ਨਹੀਂ ਬਾਈ ਜੀ, ਗੱਲ ਆ ਵੀ ਜਿਹੜੀਆਂ ਹੁਣ ਆਪਾਂ ਗੱਲਾਂ ਕਰਦੇ ਆ, ਦੇਖੋ ਕਈ ਬੰਦੇ ਉਸਤਾਦ ਜੀ ਉਸਤਾਦ ਬਣ ਜਾਂਦੇ ਆ, ਪਰ ਉਹ ਆਪ ਕੁਝ ਨਹੀਂ ਹੁੰਦੇ।
ਸਹੀ ਹੈ ਜੀ।
ਕਈ ਵਾਰ ਮਾਸਟਰ ਜੀ, ਬੰਦਾ ਮਾਸਟਰ।
ਸਹੀ ਹੈ ਜੀ।